ਖਬਰ ਲੈਂਦੇ ਹਾਂ ਬਠਿੰਡਾ ਦੇ ਤਲਵੰਡੀ ਸਾਬੋ ਤੋਂ। ਇਤਿਹਾਸਕ ਨਗਰ ਤਲਵੰਡੀ ਸਾਬੋ ਵਿਖੇ ਕਾਂਗਰਸ ਸਰਕਾਰ ਸਮੇਂ ਦੇ ਅਧੂਰੇ ਪਏ ਵਿਕਾਸ ਕਾਰਜ ਹੁਣ ਲੋਕਾਂ ਦੇ ਲਈ ਪਰੇਸ਼ਾਨੀ ਦਾ ਸਬੱਬ ਬਣ ਰਹੇ ਹਨ। ਅਧੂਰੀਆਂ ਪਈਆਂ ਬਿਲਡਿੰਗਾਂ ਦੇ ਵਿੱਚ ਨਸ਼ੇੜੀਆਂ ਨੇ ਆਪਣੇ ਟਿਕਾਣੇ ਬਣਾਏ ਹੋਏ ਹਨ। ਡੀਐਸਪੀ ਦਫ਼ਤਰ ਅਤੇ ਤਹਿਸੀਲ ਕੰਪਲੈਕਸ ਤੋਂ ਕੁਝ ਦੂਰੀ ਤੇ ਸਥਿਤ ਇਹਨਾਂ ਬਿਲਡਿੰਗਾਂ ਵਿੱਚ ਨਸ਼ੇੜੀ ਬਿਨਾਂ ਕਿਸੇ ਡਰ ਭੈ ਤੋਂ ਚਿੱਟੇ ਦਾ ਸੇਵਨ ਕਰਦੇ ਦਿਖਾਈ ਦਿੰਦੇ ਹਨ। ਜਿੱਥੇ ਦੁਕਾਨਦਾਰਾਂ ਨੂੰ ਇਹਨਾਂ ਨਸ਼ੇੜੀਆਂ ਤੋਂ ਚੋਰੀ ਅਤੇ ਲੁੱਟ ਖੋਹਾਂ ਦਾ ਖਤਰਾ ਬਣਿਆ ਹੈ, ਉੱਥੇ ਦੁਕਾਨਦਾਰਾਂ ਦੇ ਵੱਲੋਂ ਵਾਰ-ਵਾਰ ਪੁਲਿਸ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਵੀ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕਾਂਗਰਸ ਸਰਕਾਰ ਸਮੇਂ ਬਣਿਆ ਗਿਆ ਇਹ ਬੈਡਮਿੰਟਨ ਕੋਰਟ ਆਪਣੀ ਅੰਤਿਮ ਛੂਹਾਂ ਦੀ ਪਿਛਲੇ ਕਾਫੀ ਸਮੇਂ ਤੋਂ ਉਡੀਕ ਕਰ ਰਿਹਾ ਹੈ। ਲੱਖਾਂ ਰੁਪਇਆਂ ਦੀ ਲਾਗਤ ਨਾਲ ਬਣਿਆ ਇਹ ਬੈਡਮਿੰਟਨ ਕੋਰਟ ਅਧੂਰਾ ਹੋਣ ਕਰਕੇ ਅੱਜ ਕੱਲ੍ਹ ਨਸ਼ੇੜੀਆਂ ਦਾ ਅੱਡਾ ਹੀ ਬਣ ਗਿਆ ਹੈ। ਬੈਡਮਿੰਟਨ ਕੋਰਟ ਦੇ ਨਾਲ ਬਣੇ ਪਾਰਕ ਵਿੱਚ ਵੱਡੀ ਗਿਣਤੀ ਲੋਕ ਸੈਰ ਕਰਨ ਪਹੁੰਚਦੇ ਹਨ, ਪਰ ਨਸ਼ੇੜੀਆਂ ਡਰ ਕਾਰਨ ਉੱਥੇ ਲੋਕਾਂ ਦੀ ਗਿਣਤੀ ਘਟ ਰਹੀ ਹੈ। ਬੈਡਮਿੰਟਨ ਕੋਰਟ ਦੇ ਅੱਗੇ ਬਣੀਆਂ ਦੁਕਾਨਾਂ ਦੇ ਮਾਲਿਕ ਦੁਕਾਨਦਾਰ ਵੀ ਨਸ਼ੇੜੀਆਂ ਤੋਂ ਬਹੁਤ ਜ਼ਿਆਦਾ ਡਰਦੇ ਹਨ, ਜਿੱਥੇ ਉਹਨਾਂ ਨੂੰ ਨਸ਼ੇੜੀਆਂ ਤੋਂ ਬਹੁਤ ਜ਼ਿਆਦਾ ਲੁੱਟ ਖੋਹ ਦਾ ਡਰ ਰਹਿੰਦਾ ਹੈ। ਉੱਥੇ ਹੀ ਉਹਨਾਂ ਨੇ ਆਪਣੀ ਸਮੱਸਿਆ ਪੁਲਿਸ ਨੂੰ ਕਈ ਵਾਰ ਦੱਸੀ ਹੈ, ਪਰ ਇਸ ਵੱਲ ਪੁਲਿਸ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਪਾਰਕ ਵਿੱਚ ਆਉਂਦੇ ਦੁਕਾਨਦਾਰਾਂ ਨੇ ਨਸ਼ੇੜੀਆਂ ਦੇ ਬਣੇ ਇਸ ਅੱਡੇ ਨੂੰ ਦਿਖਾਉਂਦੇ ਹੋਏ ਇਸ ਦਾ ਜਲਦੀ ਹੱਲ ਕਰਨ ਦੀ ਮੰਗ ਵੀ ਕੀਤੀ ਹੈ, ਜਦੋਂ ਕਿ ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਹਨ।
ਹਾਂਜੀ, ਕੀ ਨਾਂ ਸਰ ਤੁਹਾਡਾ?
ਹਰਿੰਦਰ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਸ਼ਹਿਰ ਵਾਸੀ?
ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਐਡਾ ਸੋਹਣਾ ਇਹ ਇੱਕ ਪਾਰਕ ਬਣਾਇਆ ਸੀਗਾ, ਜਿਹਦੇ 'ਚ ਇੰਨੇ ਜ਼ਿਆਦਾ ਨਸ਼ੇੜੀਆਂ ਦਾ ਅੱਡਾ ਬਣਦਾ ਜਾਂਦਾ ਹੈ। ਦੂਜਾ, ਇਹਨਾਂ ਨੇ ਇੱਥੇ ਆਮ ਪਬਲਿਕ ਦੀ ਸਹੂਲਤ ਵਾਸਤੇ ਬਾਥਰੂਮ ਬਣਾਏ ਸੀ, ਉਹ ਬਾਥਰੂਮਾਂ ਨੂੰ ਵੀ ਤਾਲੇ ਲੱਗੇ ਪਿਆ, ਟੁੱਟਿਆ ਪਿਆ। ਪਾਰਕ ਦੇ ਵਿਚਾਲੇ ਇਹਨਾਂ ਨੇ ਫੁਆਰਾ ਲਵਾਇਆ ਸੀਗਾ, ਉਹ ਫੁਆਰੇ ਦੀਆਂ ਟਾਈਲਾਂ ਟੁੱਟੀ ਜਾਂਦੀਆਂ, ਫੁਆਰੇ ਦਾ ਸਾਰਾ ਸਮਾਨ ਪੱਟ ਕੇ ਲੈ ਗਏ। ਇਹਨਾਂ ਚੀਜ਼ਾਂ ਕਿ ਨਹੀਂ, ਇਹਨਾਂ ਦਾ ਸਰਕਾਰ ਦਾ ਕੋਈ ਧਿਆਨ ਨਹੀਂ। ਦੂਜੇ ਪਾਸੇ ਜਿਹੜਾ ਸੁਤੰਤਰਤਾ ਸੈਨਾਨੀਆਂ ਦੇ ਪੱਥਰ ਲਾਏ, ਬਹੁਤ ਚੰਗੀ ਗੱਲ ਹੈ ਵੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ, ਪਰ ਉਹਨੂੰ ਦੇਖ ਕੇ ਲਾਉਣਾ ਚਾਹੀਦਾ ਵੀ ਲਾਉਣਾ ਕਿੱਥੇ ਆ। ਉਹ ਹੁਣ 3 ਫੁੱਟ ਦਾ ਰਾਸਤਾ, ਉਹਦੇ ਪੈਸੇਜ ਦੇ ਵਿੱਚ ਹੀ ਇਹਨਾਂ ਨੇ ਪੱਥਰ ਨੂੰ ਲਾ ਕੇ ਆਪਦੀਆਂ ਇੱਟਾਂ ਬਚਾਉਣ ਦੇ ਮਾਰਿਆਂ ਨੇ ਵੀ ਪਿਛਲੀ ਸਪੋਰਟ ਇੱਟਾਂ ਦੀ ਸਾਨੂੰ ਉਹ ਦੀਵਾਰ ਦੀ ਮਿਲ ਜੂਗੀ, ਤੇ ਉਸ ਰਾਸਤੇ ਦੇ ਵਿੱਚ ਹੀ ਪੱਥਰ ਲਾਤੇ।
ਇਤਿਹਾਸਕ ਸ਼ਹਿਰ ਹੈ, ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਤੁਸੀਂ ਇੱਥੇ ਨਸ਼ਾ ਦਿਖਾਇਆ, ਕਿੰਨਾ ਕੁ ਨਸ਼ਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਕੀਕਤ ਦੇ ਤੌਰ ਤੇ ਭਗਵੰਤ ਮਾਨ ਜੀ ਬਹੁਤ ਵਧੀਆ ਚੰਗੀ ਗੱਲ ਹੈ, ਖਤਮ ਕਰਨਾ ਚਾਹੀਦਾ ਸੀ। ਕਹਿੰਦੇ ਹਫ਼ਤੇ 'ਚ, ਪਰ ਹਫ਼ਤੇ ਵਾਲੀ ਗੱਲ ਨਹੀਂ, ਅਸੀਂ ਕਹਿੰਦੇ ਵੀ ਸਾਲ ਦੇ ਅੰਦਰ ਅੰਦਰ ਹੀ ਖਤਮ ਕਰ ਦੇਣ। ਹਜੇ ਤੱਕ ਖਤਮ ਹੋਇਆ ਨਹੀਂ। ਜਦੋਂ ਤੱਕ ਗਰਾਊਂਡ ਲੈਵਲ ਤੇ ਨਹੀਂ ਉਤਰਦੇ ਹੱਲੇ, ਇਹ ਨਸ਼ਾ ਨਹੀਂ ਖਤਮ ਹੁੰਦਾ, ਕਿਉਂਕਿ ਜਦੋਂ ਜਿੰਨੀ ਦੇਰ ਤੱਕ ਸਖਤਾਈ ਨਹੀਂ ਹੁੰਦੀ, ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਜਦੋਂ ਉਸੇ ਨੂੰ ਨਹੀਂ ਫੜਦੇ ਤਾਂ ਨਸ਼ਾ ਲੈਣ ਵਾਲੇ ਤਾਂ ਲੈਣਾ, ਜਦੋਂ ਉਹਨੂੰ ਮਿਲ ਹੀ ਜਾਂਦਾ, ਉਹ ਘਰੇ ਦੇਈ ਜਾਂਦੇ, ਦੂਜਾ ਤਾਂ ਦੂਰ ਰਹਿ ਗਿਆ।
ਇਹ ਪ੍ਰਸ਼ਾਸਨ ਤਾਈਂ ਗੱਲ ਕਰੀਏ ਤੁਸੀਂ ਵੀ ਆਏ ਨਾ?
ਬਹੁਤ ਵਾਰੀ ਗਏ ਜੀ, ਲਿਖ ਕੇ ਦੇ ਕੇ ਆਏ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਉੱਥੇ ਚੱਲਦਾ ਜੀ। ਕਮੇਟੀ ਨੂੰ ਲਿਖ ਕੇ ਦੇ ਕੇ ਆਏ ਵੀ ਉਹਦੇ ਭਾਈ ਜਿਹੜਾ ਤੁਸੀਂ ਇੰਡੋਰ ਸਟੇਡੀਅਮ ਬਣਾਇਆ, ਉਹਦੇ ਕੋਈ ਦਰਵਾਜ਼ੇ ਦਰਵੂਜੇ ਲਵਾ ਦਿਓ, ਨਸ਼ੇੜੀ ਵੜਦੇ ਅੰਦਰ, ਬਾਥਰੂਮ ਠੀਕ ਕਰਵਾ ਦਿਓ ਤਾਂ ਕਿ ਪਬਲਿਕ ਨੂੰ ਸਹੂਲਤ ਰਹੇ।
ਉਹਦੀ ਕੋਈ ਸਹੂਲਤ ਨਹੀਂ। ਸਫਾਈ ਵਾਲੇ ਆਉਂਦੇ ਆ, ਭੇਜਦੇ ਜ਼ਰੂਰ ਆ, 10 ਭੇਜ ਤੇ ਕਿਤੇ 15 ਭੇਜ ਤੇ, ਆ ਕੇ ਇੱਥੇ ਦਰਖਤ ਦੇ ਥੱਲੇ ਬੈਠ ਜਾਂਦੇ, ਕੰਮ ਕਰਕੇ ਨਹੀਂ ਜਾਂਦੇ।
ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਤਾਂ ਮੰਗ ਇਹ ਵੀ ਜੇ ਚੀਜ਼ ਬਣੀ ਹੈ, ਲੋਕਾਂ ਦੀ ਪਬਲਿਕ ਦੀ ਸਹੂਲਤ ਵਾਸਤੇ ਬਣੀ ਹੈ, ਤਾਂ ਉਹਨੂੰ ਸਹੂਲਤ ਨੂੰ ਪੂਰਾ ਕਰੋ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਇਕਬਾਲ ਸਿੰਘ ਹੈਗਾ ਜੀ।
ਇਕਬਾਲ ਸਿੰਘ, ਜਿੱਥੇ ਆਪਾਂ ਖੜੇ ਆ, ਇਹ ਪਾਰਕ ਬਣਾਇਆ ਸੀ ਵਧੀਆ ਸਹੂਲਤ ਲਈ, ਕੀ ਹਾਲ ਅੱਜ ਕੱਲ? ਤੇ ਜੋ ਸਰਕਾਰ ਹੈ ਉਹ ਦਾਅਵੇ ਕਰਦੀ ਹੈ ਵਧੀਆ ਪਾਰਕ ਅਸੀਂ ਬਣਾਤੇ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਤਾਂ ਬਹੁਤ ਮਾੜੇ ਆ ਜੀ ਨਸ਼ੇੜੀਆਂ ਕੰਨੀਓਂ। ਹੁਣ ਜੇ ਆਥਣੇ ਮਾੜਾ ਮੋਟਾ ਜੇ ਕਿਸੇ ਨੂੰ ਘੂਰਦਿਆਂ ਕਰਦਿਆਂ ਅਗਲਾ ਗਲ ਪੈਂਦਾ ਹੈਗਾ ਜੀ। ਹੁਣ ਇਕੱਲੇ ਅਸੀਂ ਕੁਝ ਕਰਨ ਜਾਂ ਪ੍ਰਸ਼ਾਸਨ ਸਾਥ ਦੇਵੇ ਫੇਰ ਹੈਗਾ। ਸੈਕੰਡ ਆ ਬਾਥਰੂਮ ਬਣਵਾਏ ਸੀ, ਬਾਥਰੂਮ ਇੰਨੇ ਲੋਕ ਔਖੇ ਹੁੰਦੇ ਆ ਕਿ ਵੀ ਬਥੇਰਾ ਵਾਰ ਕਹਤਾ ਨਗਰ ਪੰਚਾਇਤ ਵੀ ਬਾਥਰੂਮ ਚਾਲੂ ਕਰਾ ਦਿਓ ਜੀ। ਆ ਚਿੱਟੇ ਹਾਥੀ ਬਣੇ ਖੜੇ ਆ ਜੀ। ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਪਲੀਜ਼ ਇਹਨਾਂ ਨੂੰ ਕੇਅਰ ਕਰਨ ਆ ਕੇ ਜੀ, ਆਹੀ ਬੇਨਤੀ ਹੈ ਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਰਕੇਸ਼ ਕੁਮਾਰ ਬੰਸਲ ਹੈ ਜੀ।
ਕੀ ਕੰਮ ਕਰਦੇ ਹੋ?
ਮੇਰਾ ਮੂਹਰੇ ਐਲੂਮੀਨੀਅਮ ਤੇ ਪੀਵੀਸੀ ਦਾ ਕੰਮ ਹੈ ਜੀ।
ਦੁਕਾਨ ਹੈ ਤੁਹਾਡੀ? ਕੀ ਕਹਿਣਾ ਚਾਹੁੰਦੇ ਹੋ, ਨਸ਼ੇੜੀ ਇੱਥੇ ਵੱਧ ਤੋਂ ਵੱਧ ਆ ਰਹੇ ਹੈ, ਤੁਸੀਂ ਕੀ ਕਿੰਨਾ ਕੁ ਤੁਹਾਨੂੰ ਡਰ ਰਹਿੰਦਾ ਕੀ?
ਹਾਂਜੀ, ਮੇਰੀ ਮੂਹਰੇ ਦੁਕਾਨ। ਨਸ਼ੇੜੀਆਂ ਦਾ ਵੀ ਜੀ ਡਰ ਹੀ ਡਰ ਆ। ਨਸ਼ੇੜੀ ਨੂੰ ਜੇ ਮੂਹਰੋਂ ਕਹਿਣੇ ਵੀ ਤੂੰ ਇੱਥੇ ਕੀ ਕਰਦਾ, ਨਸ਼ਾ ਕਰਦਾ, 20 ਵਾਰੀ ਫੜੇ ਆ ਜੀ, ਮੂਹਰੋਂ ਲੱਪੜ ਚੱਕਦੇ ਆ ਸਾਡੇ ਉੱਤੇ ਨਸ਼ੇੜੀ। ਆਪ ਨੂੰ ਡਰ ਰਹਿੰਦਾ ਵੀ ਸਾਨੂੰ ਨਾ ਕੁਛ ਕਰ ਜਾਣ ਇਹ।
ਤੇ ਪੁਲਿਸ ਨੂੰ ਦੱਸਿਆ ਕਿ ਜੀ?
ਪੁਲਿਸ ਨੂੰ 20 ਵਾਰੀ ਦੱਸਤਾ, ਪੁਲਿਸ ਕੁਛ ਨਹੀਂ ਕਰਦੀ।
ਆਉਂਦੀ ਨਹੀਂ ਪੁਲਿਸ ਜਾਂ?
ਨਾ, ਪੁਲਿਸ ਨੇ ਕੀ ਕਰਨਾ ਜੀ, ਪੁਲਿਸ ਤਾਂ ਆਪ ਡਰਦੀ ਹੈ ਜੀ ਇਹਨਾਂ ਤੋਂ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਸਾਡੀ ਇਹੀ ਹੈ ਜੀ, ਬਸ ਆਹ ਨਸ਼ੇੜੀਆਂ ਦਾ ਕੋਈ ਹੱਲ ਕਰ ਦੇਣ, ਜਾਂ ਤਾਂ ਪੱਕਾ ਕੋਈ ਸੈਂਟਰ ਸੁੰਟਰ ਬਣਾ ਦੇਣ, ਉੱਥੇ ਛੱਡ ਦੇਣ। ਘਰ ਦੇ ਵੀ ਵਿਚਾਰਿਆਂ ਤੋਂ ਦੁਖੀ ਆ, ਚੋਰੀਆਂ ਦਾ ਡਰ ਰਹਿੰਦਾ। ਡੇਲੀ ਸਾਡੀ ਮਾਰਕੀਟ ਦੇ ਵਿੱਚ ਇੱਕ ਚੋਰੀ ਹੁੰਦੀ ਹੈ ਡੇਲੀ। ਕੋਈ ਪੁਲਿਸ ਦੀ ਪੀਸੀਆਰ ਨਹੀਂ ਘੁੰਮਦੀ ਦਿਖੀ ਅਸੀਂ ਰਾਤ ਨੂੰ। ਆਮ ਬੰਦਾ ਹੋਊ, ਉਹਨੂੰ ਤਾਂ ਪੁਲਿਸ ਤੰਗ ਕਰਦੀ ਆ। ਜਿਹੜਾ ਕੋਈ ਆਮ ਬੰਦਾ ਹੁੰਦਾ, ਕੋਈ ਜੈਨੂਅਨ ਬੰਦਾ ਹੁੰਦਾ, ਉਹਨੂੰ ਤਾਂ ਪੁਲਿਸ ਭੱਜ ਭੱਜ ਪੈਂਦੀ ਆ। ਜਿਹੜੇ ਕੋਈ ਨਸ਼ੇੜੀ ਹੁੰਦੇ ਆ, ਉਹਨਾਂ ਨੂੰ ਕੋਈ ਪੁੱਛਦੀ ਨਹੀਂ ਪੁਲਿਸ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਇੱਕ ਆਹ ਬਣੇ ਆ, ਬਾਥਰੂਮ ਬਣੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡੇ ਦੁਕਾਨਦਾਰ ਸਾਰੇ ਪੈਸੇ ਦੇਣ ਨੂੰ ਸਹੂਲਤ, ਇੱਕ ਨਗਰ ਕਮੇਟੀ ਜਿਹੜੀ ਹੈ ਨਗਰ ਪੰਚਾਇਤ ਦੇ ਆ, ਕੋਈ ਸਫਾਈ ਕਰਮਚਾਰੀ ਲਾ ਦੇਣ ਜੀ ਇਹਦੇ ਉੱਤੇ। ਅਸੀਂ ਕਿਰਾਇਆ ਭਰਦੇ ਆ, ਸਾਡੇ ਤੋਂ 30-30 ਹਜ਼ਾਰ ਰੁਪਏ ਮੰਥਲੀ ਕਿਰਾਇਆ ਲੈਂਦੇ ਆ ਜੀ। ਇਹ ਸਹੂਲਤ ਸਾਨੂੰ ਕੋਈ ਦਿੰਦੇ ਨਹੀਂ ਜੀ ਇਹ।
Aone Punjabi TV ਲਈ ਬਠਿੰਡਾ ਤੋਂ ਹਰਮਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।